ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ARUN KURALI। ਬਾਈ ਔਖਾ ਹੈ, ਸੱਚੀਓ ਔਖਾ ਹੈ। ਕਿਉਂ ਔਖਾ ਹੈ, ਕੀ ਔਖਾ ਹੈ? ਆ ਮੇਰੇ ਨਾਲ ਇੱਕ ਵੀਡੀਓ ਚੱਲ ਰਹੀ ਹੈ, ਇਹ ਕਿਤੇ ਰੈਲੀ ਤੋਂ ਬਾਅਦ ਜਿਹੜੀ ਹੈ, ਮੀਟਿੰਗ ਤੋਂ ਬਾਅਦ ਸਮਾਪਤੀ ਦੀ ਹੈ ਤੇ ਤੁਸੀਂ ਹਾਲ ਦੇਖ ਲਓ ਲੋਕਾਂ ਦਾ, ਕਿਸ ਤਰ੍ਹਾਂ ਪਕੌੜਿਆਂ ਤੇ ਭੁੱਖ ਖੰਡਾਈ ਪਈ ਹੈ। ਅਜਿਹੇ ਲੋਕ ਯਾਰ ਕਿਹੜਾ ਪਰਿਵਰਤਨ ਭਾਲਦੇ ਆ? ਜੇਕਰ ਲੋਕਾਂ ਨੂੰ ਖਾਣ ਨੂੰ ਤਾਂ ਯਾਰ ਮਿਲ ਹੀ ਜਾਣਾ, ਥੋੜ੍ਹੀ ਦੇਰ ਰੁਕ ਜਾਓ, ਇੰਤਜ਼ਾਰ ਕਰ ਲਓ, ਬੈਠ ਜਾਓ ਯਾਰ, ਗੱਲਬਾਤ ਸੁਣ ਲਓ, ਕਿਸੇ ਲੀਡਰ ਦੀ ਗੱਲ ਸੁਣ ਲਓ। ਜਾਂ ਤਾਂ ਤੁਸੀਂ ਐਂ ਲੱਗਦੇ ਆ ਵੀ ਜਿਸ ਤਰ੍ਹਾਂ ਰੈਲੀ ਦੇ ਵਿੱਚ ਗਏ ਹੋਣ ਤੇ ਗਏ ਪਕੌੜੇ ਖਾਣ ਹੋ। ਦੇਖੋ ਯਾਰ ਕਿਸ ਤਰ੍ਹਾਂ ਟੁੱਟ ਕੇ ਪਏ ਹੋਏ ਆ ਪਕੌੜਿਆਂ ਤੇ, ਤੇ ਨੀਚੇ ਪਕੌੜੇ ਡਿੱਗੇ ਤੇ ਲੋਕ ਨੀਚੇ ਚੁੱਕ ਚੁੱਕ ਕੇ ਖਾ ਰਹੇ ਆ। ਹੱਦ ਹੋ ਗਈ ਯਾਰ, ਹੱਦ ਹੋ ਗਈ। ਚਲੋ ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ, ਤੁਹਾਡੀ ਵੀ ਵੋਟ ਹੈ ਬਾਈ, ਸਾਡੀ ਵੀ ਵੋਟ ਹੈ। ਕਈ ਲੋਕ ਸੋਚ ਸਮਝ ਕੇ ਵੋਟ ਪਾਉਂਦੇ ਆ, ਕਈ ਲੋਕ ਪਕੌੜਿਆਂ ਨੂੰ ਦੇਖ ਕੇ ਵੋਟ ਪਾ ਦਿੰਦੇ ਆ, ਕਈ ਲੋਕ ਕਹਿੰਦੇ ਮਾਂਜ ਦੋ ਜਿਹੜਾ ਆਉਂਦਾ ਹੈ, ਕਈ ਲੋਕਾਂ ਦਾ ਵੋਟ ਪਾਣ ਹੀ ਨਹੀਂ ਜਾਂਦੇ, ਉਹ ਕਹਿੰਦੇ ਛੱਡ। ਤੁਸੀਂ ਵੀ ਕਮੈਂਟ ਕਰਕੇ ਦੱਸੋ ਕੀ ਬਣੂ ਦੁਨੀਆ ਦਾ।